ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ village cooking Routine ਦੇ ਵਿੱਚ ਜੀ। ਅੱਜ ਅਸੀਂ ਬਹੁਤ ਹੀ ਸੌਖੇ ਤਰੀਕੇ ਨਾਲ ਸੂਜੀ ਦੀ matri ਬਣਾ ਕੇ ਤਿਆਰ ਕਰਾਂਗੇ। ਆਟੇ ਦੀ matri ਅਤੇ ਮੈਦੇ ਦੀ matri ਤੁਸੀਂ ਬਹੁਤ ਖਾਧੀ ਹੋਵੇਗੀ, ਪਰ ਅੱਜ ਤੁਸੀਂ ਪਹਿਲੀ ਵਾਰ ਸੂਜੀ ਦੀ matri ਬਣਾਉਣਾ ਸਿੱਖੋਗੇ। ਬਹੁਤ ਹੀ ਟੇਸਟੀ ਇਹ ਬਣ ਕੇ ਤਿਆਰ ਹੁੰਦੀ ਹੈ। ਰੈਸਪੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਹੁਣੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਅਤੇ ਜੇਕਰ ਇਹ ਵੀਡੀਓ ਪਸੰਦ ਆਉਂਦੀ ਹੈ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਜੀ। ਚਲਿਏ ਸੂਜੀ ਦੀ matri ਬਣਾਉਣਾ ਸ਼ੁਰੂ ਕਰਦੇ ਹਾਂ। ਸੂਜੀ ਦੀ matri ਬਣਾਉਣ ਦੇ ਲਈ ਅਸੀਂ ਇੱਥੇ ਇੱਕ ਕੌਲੀ ਨੂੰ ਸੈੱਟ ਕਰ ਲਿਆ ਹੈ। ਅਸੀਂ ਇੱਥੇ ਦੋ ਕੌਲੀਆਂ ਸੂਜੀ ਦੀਆਂ ਲਈਆਂ ਹਨ। ਸੂਜੀ ਅਸੀਂ ਇੱਥੇ ਬਿਲਕੁਲ ਬਰੀਕ ਵਾਲੀ ਲੈਣੀ ਹੈ। ਜੇਕਰ ਤੁਹਾਡੇ ਕੋਲ ਮੋਟੀ ਸੂਜੀ ਹੋਵੇ, ਤੁਸੀਂ ਉਸ ਨੂੰ ਮਿਕਸੀ ਵਾਲੇ ਜੱਗ ਵਿੱਚ ਪਾ ਕੇ ਬਰੀਕ ਕਰ ਲੈਣਾ। ਅਸੀਂ ਇੱਥੇ ਬਰੀਕ ਸੂਜੀ ਦੀ ਵਰਤੋਂ ਹੀ ਕੀਤੀ ਹੈ। ਹੁਣ ਅਸੀਂ ਆਟੇ ਨੂੰ ਗੁੰਨਣ ਦੇ ਲਈ ਸਭ ਤੋਂ ਪਹਿਲਾਂ ਗੈਸ ਦੇ ਉੱਪਰ ਇੱਕ ਕੜਾਈ ਨੂੰ ਰੱਖ ਦੇਵਾਂਗੇ। ਕੜਾਈ ਦੇ ਵਿੱਚ ਅਸੀਂ 2 ਵੱਡੇ ਚਮਚ ਸਰ੍ਹੋਂ ਤੇਲ ਪਾ ਲਵਾਂਗੇ। ਤੁਸੀਂ ਇੱਥੇ ਘਿਓ ਵੀ ਪਾ ਸਕਦੇ ਆ। ਤੇਲ ਨੂੰ ਅਸੀਂ ਇੱਥੇ ਚੰਗੀ ਤਰ੍ਹਾਂ ਨਾਲ ਗਰਮ ਕਰ ਲਵਾਂਗੇ। ਉਸ ਤੋਂ ਬਾਅਦ ਤਿਲ ਪਾਵਾਂਗੇ। ਇੱਕ ਚਮਚ ਸਫੇਦ ਤਿਲ ਪਾ ਦੇਵਾਂਗੇ। ਤਿਲ ਪਾਉਣ ਦੇ ਨਾਲ matri ਵਿੱਚ ਬਹੁਤ ਹੀ ਵਧੀਆ ਟੇਸਟ ਆ ਜਾਂਦਾ ਹੈ। ਇੱਕ ਵੱਡਾ ਚਮਚ ਕਸੂਰੀ ਮੇਥੀ ਪਾਵਾਂਗੇ। 1.5 ਕੌਲੀ ਅਸੀਂ ਇੱਥੇ ਪਾਣੀ ਪਾ ਦੇਵਾਂਗੇ। ਇੱਥੇ ਅਸੀਂ ਦੋ ਕੌਲੀਆਂ ਸੂਜੀ ਦੀਆਂ ਲਈਆਂ ਹਨ, ਇਸ ਲਈ ਅਸੀਂ 1.5 ਕੌਲੀਆਂ ਪਾਣੀ ਦੀਆਂ ਪਾਉਣੀਆਂ ਹਨ। ਪਾਣੀ ਅਸੀਂ ਵੱਧ ਜਾਂ ਘੱਟ ਨਹੀਂ ਪਾਉਣਾ ਹੈ। ਸਵਾਦ ਅਨੁਸਾਰ ਨਮਕ ਪਾ ਦੇਵਾਂਗੇ। ਨਮਕ ਅਸੀਂ ਇੱਥੇ ਅੱਧਾ ਚਮਚ ਪਾਇਆ ਹੈ। ਚਮਚੇ ਦਾ ਚੌਥਾ ਹਿੱਸਾ ਅਜਵਾਇਨ ਪਾ ਦੇਵਾਂਗੇ। matri ਵਿੱਚ ਅਜਵਾਇਨ ਪਾਉਣ ਦੇ ਨਾਲ ਬਹੁਤ ਵਧੀਆ ਟੇਸਟ ਆਉਂਦਾ ਹੈ। ਹੁਣ ਅਸੀਂ ਪਾਣੀ ਨੂੰ ਹਲਕਾ ਜਿਹਾ ਗਰਮ ਕਰ ਲਵਾਂਗੇ। ਪਾਣੀ ਨੂੰ ਗਰਮ ਕਰਨ ਤੋਂ ਬਾਅਦ ਹੀ ਅਸੀਂ ਆਟੇ ਨੂੰ ਗੁੰਨ ਕੇ ਤਿਆਰ ਕਰਨਾ ਹੈ। ਇੱਥੇ ਸਾਡਾ ਪਾਣੀ ਹਲਕਾ ਜਿਹਾ ਗਰਮ ਹੋ ਗਿਆ ਹੈ। ਹੁਣ ਅਸੀਂ ਗੈਸ ਦੀ ਫਲੇਮ ਨੂੰ ਬੰਦ ਕਰ ਦੇਵਾਂਗੇ। ਆਟੇ ਨੂੰ ਗੁੰਨਣ ਦੇ ਲਈ ਹੁਣ ਅਸੀਂ ਇੱਕ ਪਲੇਟ ਲੈ ਲਵਾਂਗੇ। ਉਸ ਦੇ ਵਿੱਚ ਦੋ ਕੌਲੀਆਂ ਸੂਜੀ ਦੀਆਂ ਪਾ ਲਵਾਂਗੇ। ਸੂਜੀ ਅਸੀਂ ਇੱਥੇ ਬਰੀਕ ਲਈ ਹੈ। 2 ਵੱਡੇ ਚਮਚ ਬੇਸਨ ਪਾ ਦੇਵਾਂਗੇ। ਬੇਸਨ ਪਾਉਣ ਦੇ ਨਾਲ matri ਬਹੁਤ ਹੀ ਖਸਤਾ ਬਣਦੀ ਹੈ। ਹੁਣ ਅਸੀਂ ਬੇਸਨ ਅਤੇ ਸੂਜੀ ਨੂੰ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਲਵਾਂਗੇ। ਅਸੀਂ ਇੱਥੇ ਬੇਸਨ ਅਤੇ ਸੂਜੀ ਨੂੰ ਮਿਕਸ ਕਰ ਲਿਆ ਹੈ। ਹੁਣ ਅਸੀਂ ਸੂਜੀ ਦਾ ਡੋ ਬਣਾਉਣ ਦੇ ਲਈ ਆਪਣਾ ਗਰਮ ਕੀਤਾ ਹੋਇਆ ਪਾਣੀ ਲੈ ਲਵਾਂਗੇ। ਥੋੜਾ ਥੋੜਾ ਪਾਣੀ ਪਾਉਂਦੇ ਹੋਏ ਹੁਣ ਅਸੀਂ ਸੂਜੀ ਦਾ ਇੱਕ ਸਖਤ ਡੋ ਬਣਾ ਕੇ ਤਿਆਰ ਕਰ ਲਵਾਂਗੇ। ਇੱਥੇ ਅਸੀਂ ਜਿਸ ਤਰ੍ਹਾਂ ਆਟੇ ਅਤੇ ਮੈਦੇ ਦੀ matri ਬਣਾਉਂਦੇ ਹਾਂ, ਸੇਮ ਉਸੇ ਤਰੀਕੇ ਨਾਲ ਹੀ ਅਸੀਂ ਇਸ ਆਟੇ ਨੂੰ ਵੀ ਬਣਾ ਕੇ ਤਿਆਰ ਕਰਨਾ ਹੈ। ਅਸੀਂ ਇੱਥੇ ਥੋੜਾ ਥੋੜਾ ਪਾਣੀ ਪਾਉਂਦੇ ਹੋਏ ਹੁਣ ਸੂਜੀ ਦਾ ਡੋ ਬਣਾ ਕੇ ਤਿਆਰ ਕਰ ਲਿਆ ਹੈ। ਤਿਆਰ ਕੀਤੇ ਹੋਏ ਸੂਜੀ ਦੇ ਹੁਣ ਡੋ ਨੂੰ ਅਸੀਂ ਢੱਕ ਕੇ ਰੱਖ ਦਵਾਂਗੇ। 10 ਮਿੰਟ ਦੇ ਲਈ ਅਸੀਂ ਇਸ ਡੋ ਨੂੰ ਹੁਣ ਰੈਸਟ ਕਰਨ ਦਵਾਂਗੇ ਤਾਂ ਕਿ ਸੂਜੀ ਚੰਗੀ ਤਰ੍ਹਾਂ ਦੇ ਨਾਲ ਫੁੱਲ ਜਾਵੇ। 10 ਮਿੰਟ ਬਾਅਦ ਹੁਣ ਅਸੀਂ ਡੋ ਨੂੰ ਦੁਬਾਰਾ ਫੇਰ ਮਸਲ ਲਵਾਂਗੇ। matri ਬਣਾਉਣ ਦੇ ਲਈ ਇੱਥੇ ਸਾਡਾ ਪਰਫੈਕਟ ਡੋ ਬਣ ਕੇ ਤਿਆਰ ਹੋ ਗਿਆ ਹੈ। ਹੁਣ ਅਸੀਂ ਇਸ ਦੇ ਛੋਟੇ-ਛੋਟੇ ਪੇੜੇ ਕਰ ਲਵਾਂਗੇ, ਜਿਸ ਹਿਸਾਬ ਨਾਲ ਅਸੀਂ ਇੱਥੇ ਰੋਟੀ ਨੂੰ ਵੇਲਣਾ ਹੈ। ਅਸੀਂ ਇੱਥੇ ਇੱਕ ਛੋਟਾ ਪੇੜਾ ਬਣਾ ਕੇ ਤਿਆਰ ਕਰ ਲਵਾਂਗੇ। ਹੁਣ ਅਸੀਂ ਰੋਟੀ ਨੂੰ ਵੇਲਣ ਦੇ ਲਈ ਇੱਕ ਚਕਲਾ ਲੈ ਲਵਾਂਗੇ। ਚਕਲੇ ਦੇ ਉੱਪਰ ਅਸੀਂ ਇੱਥੇ ਹਲਕਾ ਜਿਹਾ ਤੇਲ ਨੂੰ ਗਰੀਸ ਕਰ ਲਿਆ ਹੈ।
ਹੁਣ ਅਸੀਂ ਵੇਲਣੇ ਦੇ ਨਾਲ ਇੱਕ ਰੋਟੀ ਬਣਾ ਕੇ ਤਿਆਰ ਕਰ ਲਵਾਂਗੇ। ਅਸੀਂ ਇੱਥੇ ਹਲਕੀ ਜਿਹੀ ਮੋਟੀ ਹੀ ਰੋਟੀ ਨੂੰ ਵੇਲਣਾ ਹੈ, ਜ਼ਿਆਦਾ ਬਰੀਕ ਬਿਲਕੁਲ ਵੀ ਨਹੀਂ ਕਰਨਾ ਹੈ, ਨਹੀਂ ਤਾਂ ਸਾਡੀ matri ਬਿਲਕੁਲ ਸਖਤ ਹੋ ਜਾਵੇਗੀ। ਅਸੀਂ ਇੱਥੇ ਰੋਟੀ ਨੂੰ ਹਲਕੀ ਜਿਹੀ ਮੋਟੀ ਵੇਲ ਕੇ ਤਿਆਰ ਕਰ ਲਿਆ ਹੈ। ਹੁਣ ਅਸੀਂ ਆਪਣੀ ਤਿਆਰ ਕੀਤੀ ਹੋਈ ਰੋਟੀ ਨੂੰ ਚਾਕੂ ਦੇ ਨਾਲ ਪੀਸਾਂ ਵਿੱਚ ਕੱਟ ਕਰ ਲਵਾਂਗੇ। ਅਸੀਂ ਇੱਥੇ ਚਾਕੂ ਦੇ ਨਾਲ matri ਨੂੰ ਲੰਬੇ ਪੀਸਾਂ ਦੇ ਵਿੱਚ ਕੱਟ ਕਰ ਲਿਆ ਹੈ। ਬਹੁਤ ਹੀ ਵਧੀਆ ਸਾਡੇ ਇੱਥੇ matri ਦੇ ਪੀਸ ਬਣ ਕੇ ਤਿਆਰ ਹੋ ਗਏ ਹਨ। ਹੁਣ ਅਸੀਂ matri ਨੂੰ ਤਲਣ ਦੇ ਲਈ ਗੈਸ ਦੇ ਉੱਪਰ ਇੱਕ ਕੜਾਹੀ ਦੇ ਵਿੱਚ ਸਰ੍ਹੋਂ ਦੇ ਤੇਲ ਨੂੰ ਚੰਗੀ ਤਰ੍ਹਾਂ ਨਾਲ ਗਰਮ ਕਰ ਲਿਆ ਹੈ। ਗਰਮ ਕਰਨ ਤੋਂ ਬਾਅਦ ਅਸੀਂ ਇੱਥੇ ਗੈਸ ਦੀ ਫਲੇਮ ਨੂੰ ਮੀਡੀਅਮ ਕਰ ਦਿੱਤਾ ਹੈ। matri ਨੂੰ ਬਣਾਉਣ ਦੇ ਲਈ ਤੇਲ ਜ਼ਿਆਦਾ ਗਰਮ ਅਸੀਂ ਬਿਲਕੁਲ ਵੀ ਨਹੀਂ ਕਰਨਾ ਹੈ। ਹੁਣ ਅਸੀਂ ਹਲਕੇ ਗਰਮ ਤੇਲ ਦੇ ਵਿੱਚ ਹੀ ਆਪਣੀ matri ਨੂੰ ਪਾ ਦੇਵਾਂਗੇ। ਹਲਕੇ ਗਰਮ ਤੇਲ ਦੇ ਵਿੱਚ ਅਸੀਂ ਸਾਰੀ matri ਨੂੰ ਪਾ ਦਿੱਤਾ ਹੈ। matri ਨੂੰ ਤੇਲ ਦੇ ਵਿੱਚ ਪਾਉਣ ਤੋਂ ਬਾਅਦ ਅਸੀਂ ਬਿਲਕੁਲ ਵੀ ਨਹੀਂ ਹਿਲਾਉਣਾ ਹੈ, ਇਹ ਆਪਣੇ ਆਪ ਹੀ ਪੱਕ ਕੇ ਉੱਪਰ ਆ ਜਾਵੇਗੀ। ਗੈਸ ਦੀ ਫਲੇਮ ਨੂੰ ਅਸੀਂ ਇੱਥੇ ਮੀਡੀਅਮ ਹੀ ਰੱਖਣਾ ਹੈ। ਮੀਡੀਅਮ ਫਲੇਮ ਦੇ ਉੱਪਰ matri ਅੰਦਰ ਤੱਕ ਵਧੀਆ ਤਰੀਕੇ ਨਾਲ ਪੱਕ ਜਾਏਗੀ ਅਤੇ ਬਹੁਤ ਹੀ ਵਧੀਆ ਸਾਡੀ matri ਟੇਸਟ ਦੇਵੇਗੀ। ਹੁਣ ਅਸੀਂ matri ਨੂੰ 3-4 ਮਿੰਟ ਦੇ ਲਈ ਇਸੇ ਤਰ੍ਹਾਂ ਪੱਕਣ ਦੇਵਾਂਗੇ। 3-4 ਮਿੰਟ ਬਾਅਦ ਹੀ ਅਸੀਂ matri ਨੂੰ ਹੁਣ ਹਿਲਾਵਾਂਗੇ। ਇੱਥੇ ਸਾਡੀ matri ਨੂੰ ਪੱਕਦੇ ਹੋਏ 3-4 ਮਿੰਟ ਹੋ ਗਏ ਹਨ ਅਤੇ ਸਾਡੀ matri ਹਲਕੀ ਹਲਕੀ ਗੋਲਡਨ ਬਰਾਊਨ ਹੋ ਗਈ ਹੈ। ਹੁਣ ਅਸੀਂ ਇਸ ਨੂੰ ਪਲਟ ਦੇਵਾਂਗੇ ਤਾਂ ਕਿ ਦੂਸਰੀ ਸਾਈਡ ਤੋਂ ਵੀ ਗੋਲਡਨ ਬਰਾਊਨ ਹੋ ਜਾਵੇ। ਹੁਣ ਅਸੀਂ matri ਨੂੰ 3 ਕੁ ਮਿੰਟ ਦੇ ਲਈ ਹੋਰ ਪੱਕਣ ਦੇਵਾਂਗੇ। ਇੱਥੇ ਸਾਡੀ matri ਬਹੁਤ ਹੀ ਵਧੀਆ ਤਰੀਕੇ ਨਾਲ ਦੋਨੋਂ ਤਰਫ ਤੋਂ ਫਰਾਈ ਹੋ ਗਈ ਹੈ ਅਤੇ ਇਸ ਦਾ ਕਲਰ ਬਹੁਤ ਹੀ ਵਧੀਆ ਨਿਕਲ ਕੇ ਆਇਆ ਹੈ। ਜਿੰਨੀ ਸੋਹਣੀ ਸਾਡੀ ਇੱਥੇ ਸੂਜੀ ਦੀ matri ਦੇਖਣ ਨੂੰ ਲੱਗ ਰਹੀ, ਉਸ ਤੋਂ ਕਿਤੇ ਵੱਧ ਖਾਣੇ ਨੂੰ ਟੇਸਟੀ ਹੋਵੇਗੀ। ਆਟੇ ਦੀ matri ਅਤੇ ਮੈਦੇ ਦੀ matri ਨਾਲੋਂ ਕਿਤੇ ਵੱਧ ਹੈਲਦੀ ਹੁੰਦੀ ਹੈ ਤੇ ਟੇਸਟੀ ਹੁੰਦੀ ਹੈ। ਹੁਣ ਅਸੀਂ ਆਪਣੀ ਤਿਆਰ ਕੀਤੀ ਹੋਈ ਸੂਜੀ ਦੀ matri ਨੂੰ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ। ਬਹੁਤ ਹੀ ਖਸਤਾ ਇਹ matri ਬਣ ਕੇ ਤਿਆਰ ਹੁੰਦੀ ਹੈ। ਸਾਰੀ matri ਦੇ ਵਿਚਲੇ ਤੇਲ ਨੂੰ ਅਸੀਂ ਨਿਚੋੜਦੇ ਹੋਏ ਇਸ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ। ਇੱਥੇ ਅਸੀਂ ਸਾਰੀ ਸੂਜੀ ਦੀ ਖਸਤਾ matri ਨੂੰ ਇੱਕ ਪਲੇਟ ਦੇ ਵਿੱਚ ਕੱਢ ਲਿਆ ਹੈ। ਜਿੰਨੀ ਸੋਹਣੀ ਸਾਡੀ matri ਦੇਖਣ ਨੂੰ ਲੱਗ ਰਹੀ, ਇਸ ਤੋਂ ਕਿਤੇ ਵੱਧ ਖਾਣੇ ਨੂੰ ਟੇਸਟੀ ਹੋਵੇਗੀ। ਉਮੀਦ ਕਰਦੀ ਹਾਂ ਕਿ ਅੱਜ ਦੀ ਮੇਰੀ ਇਹ ਸੂਜੀ ਦੀ matri ਬਣਾਉਣ ਦੀ ਨਵੀਂ ਰੈਸਪੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ ਅਤੇ ਤੁਸੀਂ ਵੀ ਆਪਣੇ ਘਰ ਦੇ ਵਿੱਚ ਸੇਮ ਇਸੇ ਤਰੀਕੇ ਨਾਲ ਇਹ matri ਬਣਾ ਕੇ ਜ਼ਰੂਰ ਟਰਾਈ ਕਰੋਗੇ। ਅੱਜ ਦੀ ਮੇਰੀ ਇਹ ਸੂਜੀ ਦੀ matri ਬਣਾਉਣ ਦੀ ਰੈਸਪੀ ਤੁਹਾਨੂੰ ਕਿਹੋ ਜਿਹੀ ਲੱਗੀ, ਮੈਨੂੰ ਕਮੈਂਟਸ ਵਿੱਚ ਜ਼ਰੂਰ ਦੱਸਿਓ। ਹੋਰ ਬਹੁਤ ਸਾਰੀਆਂ ਨਵੀਆਂ ਰੈਸਪੀਜ਼ ਮੇਰੇ ਚੈਨਲ ਉੱਪਰ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਅਤੇ ਜੇਕਰ ਇਹ ਵੀਡੀਓ ਪਸੰਦ ਆਉਂਦੀ ਹੈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਜੀ। ਤੁਹਾਡੀ ਸਪੋਰਟ ਦੇ ਨਾਲ ਹੀ ਅਸੀਂ ਅੱਗੇ ਹੋਰ ਵੀਡੀਓਜ਼ ਬਣਾ ਸਕਾਂਗੇ। ਚਲਿਏ ਮਿਲਦੇ ਹਾਂ ਇੱਕ ਹੋਰ ਨਵੀਂ ਪਿਆਰੀ ਜਿਹੀ ਰੈਸਪੀ ਦੇ ਨਾਲ। ਤਦ ਤੱਕ ਦੇ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।